ਚਾਰ ਪੰਜ ਸਾਲ ਇਹ ਉੱਥੇ ਇਕੱਲੇ ਜੰਗਲ ਦੇ ਵਿੱਚ ਰਹੇ। ਨਾਲ ਇਹਨਾਂ ਨੇ ਗਾਂ ਰੱਖੀ ਹੋਈ ਸੀ ਉੱਥੇ, ਕਾਨਾ, ਜਿਹਦੇ ਨਾਲ ਇਹਨਾਂ ਦਾ ਇੰਨਾ ਪਿਆਰ ਸੀ, ਇੰਨਾ ਮਤਲਬ ਅਟੈਚਮੈਂਟ ਸੀ, ਉਹਨੂੰ ਹਰ ਟਾਈਮ ਨਾਲ ਰੱਖਣਾ। ਤੇ ਉਹਨਾਂ ਨੇ ਵੀ, ਉਹਨਾਂ ਨੂੰ ਆਪਾਂ ਡੌਗੀ ਕਹਿ ਸਕਦੇ ਹਾਂ, ਪਰ ਇਹਨਾਂ ਲਈ ਉਹ ਭਗਵਾਨ ਸੀ।
ਭਗਵਾਨ।
ਦੋਨਾਂ ਮਾਵਾਂ ਧੀਆਂ ਦੀ ਜ਼ਿੰਦਗੀ ਪਤਾ ਨਹੀਂ ਕਿੰਨੀ ਵਾਰੀ ਉਹਨਾਂ ਨੇ ਬਚਾਈ ਆ, ਕਿਉਂਕਿ ਉੱਥੇ ਜੰਗਲ ਦੇ ਵਿੱਚ ਰਹਿੰਦੇ ਸੀ, ਉੱਥੇ ਚੀਤੇ ਸੀ, ਉੱਥੇ ਜੰਗਲੀ ਬਿੱਲੇ ਸੀ, ਉੱਥੇ ਬਾਘ ਸੀ, ਪਰ ਇਹ ਮਾਵਾਂ ਧੀਆਂ ਦੋਨੋਂ ਉਹਨਾਂ ਦੋ ਵਫਾਦਾਰ ਜਾਨਵਰਾਂ ਕਰਕੇ ਸੇਫ ਰਹੀਆਂ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀਆਂ ਰੀਲਾਂ ਵਗੈਰਾ, ਵੀਡੀਓ ਵਗੈਰਾ ਫੇਸਬੁੱਕ ਤੇ, YouTube ਤੇ ਦੇਖੀਆਂ ਇਹਨਾਂ ਦੇ ਕੁਲੀਗਸ ਨੇ ਜਿਹੜੇ, ਉਹਨਾਂ ਨੇ ਤਾਂ ਉਹਨਾਂ ਨੇ ਇਹਨਾਂ ਨਾਲ ਸੰਪਰਕ ਕੀਤਾ, ਮਿਲ ਕੇ ਆਏ, ਦੇਖ ਕੇ ਆਏ। ਉਹਨਾਂ ਨੇ ਜਦੋਂ ਦੇਖਿਆ ਵੀ ਇਹਨਾਂ ਦੀ ਹਾਲਤ ਠੀਕ ਨਹੀਂ ਹੈਗੀ, ਹਾਲਾਂਕਿ ਇਹਨਾਂ ਦੇ ਹਿਸਾਬ ਨਾਲ ਉਹ ਬਿਲਕੁਲ ਸਹੀ ਸੀ ਹਾਲਤ। ਭੈਣ ਕਹਿੰਦੀ ਵੀ ਮੈਂ ਜਿਉਣਾ ਹੀ ਉਸ ਤਰ੍ਹਾਂ ਚਾਹੁੰਦੀ ਸੀ, ਮੇਰੀ ਮਰਜ਼ੀ ਸੀ ਵੀ ਮੈਂ ਆਪਣਾ ਪੈਸਾ ਧੇਲਾ ਸਾਰਾ ਖਰਚ ਕੇ ਉੱਥੇ ਜਗ੍ਹਾ ਲਈ, ਉੱਥੇ ਮੈਂ ਆਪਣੇ ਰਹਿਣ ਦਾ ਇੰਤਜ਼ਾਮ ਕੀਤਾ। ਗੱਡੀ ਤੁਸੀਂ ਦੇਖੀ ਹੋਣੀ ਆ, ਉੱਥੇ ਹੀ ਖੜੀ ਅੱਜ ਵੀ ਪਹਾੜਾਂ ਦੇ ਵਿੱਚ, ਜਿੱਥੇ ਅਸੀਂ ਤੁਰ ਕੇ ਜਾਣਾ ਵੀ ਸਾਡੇ ਲਈ ਮੁਸ਼ਕਲ ਸੀ, ਇਹ ਭੈਣ ਉੱਥੇ ਗੱਡੀ ਲੈ ਕੇ ਗਏ ਹੋਏ ਸੀਗੇ। ਪਰ ਉਸ ਤੋਂ ਬਾਅਦ ਉੱਥੇ ਭੂਖਲਨ ਹੋਈ ਤੇ ਉਹ ਡਿੱਗ ਪਏ ਪਹਾੜ ਭੂੜ, ਰਸਤੇ ਬੰਦ ਹੋ ਗਏ। ਪਹਿਲਾਂ ਉੱਥੇ ਗੱਡੀ ਜਾਂਦੀ ਵੀ ਸੀਗੀ। ਤੇ ਫਿਰ ਚਲੋ ਉਹਨਾਂ ਵੀਰਾਂ ਨੇ ਸਾਡੇ ਨਾਲ, ਸ਼ੇਖਰ ਜੀ ਹੁਣੀ, ਹੋਰ ਸਾਰਿਆਂ ਨੇ ਸੰਪਰਕ ਕੀਤਾ ਤਾਂ ਅਸੀਂ ਉੱਥੇ ਗਏ। ਸਾਡਾ ਪਰਿਵਾਰ ਦਾ ਉੱਥੇ ਕਿੱਦਾਂ ਉੱਥੇ ਪਹੁੰਚਿਆ, ਤੁਸੀਂ ਦੇਖੀ ਵੀਡੀਓ, ਕਿੱਦਾਂ ਅਸੀਂ ਇਹਨਾਂ ਦੋਨਾਂ ਮਾਵਾਂ ਧੀਆਂ ਨੂੰ ਉੱਥੋਂ ਲੈ ਕੇ ਆਏ, ਮੋਨਿਕਾ ਭੈਣ ਨੂੰ ਤੇ ਇਸ਼ਿਤਾ ਭਾਣਜੀ ਨੂੰ ਸਾਡੀ ਨੂੰ। ਤਾਂ ਫਿਰ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਹਿੱਸਾ ਬਣੇ ਭੈਣ। ਅੱਜ ਮੋਨਿਕਾ ਭੈਣ ਬਿਲਕੁਲ ਠੀਕ ਨੇ, ਤੰਦਰੁਸਤ ਨੇ, ਚੜ੍ਹਦੀ ਕਲਾ 'ਚ ਨੇ। ਸਾਡੇ ਨਾਲ ਸੇਵਾ ਹੀ ਨਹੀਂ ਕਰਾਉਂਦੇ, ਸਾਨੂੰ ਗਾਈਡ ਵੀ ਕਰਦੇ ਨੇ, ਸਾਨੂੰ ਸਮਝਾਉਂਦੇ ਵੀ ਨੇ। ਸਾਡੇ ਵਿੱਚ ਇੱਥੇ ਕੋਈ ਗਲਤੀ, ਕੋਈ ਕਮੀ ਹੁੰਦੀ, ਉਹ ਵੀ ਦੱਸਦੇ ਨੇ। ਤੇ ਇਦਾਂ ਹੀ ਹੁਣ ਇਸ਼ਿਤਾ ਭੈਣ ਭਾਣਜੀ ਵੀ ਸਾਡੀ ਬਹੁਤ ਠੀਕ ਹੋ ਗਈ। ਪਹਿਲਾਂ ਤੇ ਚੁੱਪ ਰਹਿੰਦੀ ਸੀ, ਹੁਣ ਅੱਜ ਇਹਦਾ ਪਹਿਲਾ ਬਰਥਡੇ ਆ ਸੁਪਨਿਆਂ ਦੇ ਘਰ ਹੀ ਬਰਥਡੇ ਮਨਾ ਰਹੇ ਆ ਮੋਨਿਕਾ ਭੈਣ ਦਾ ਤੇ ਇਸ਼ਿਤਾ ਦਾ। ਇਸ਼ਿਤਾ ਭੈਣ ਤੇ ਮੋਨਿਕਾ ਭੈਣ ਜਦੋਂ ਸਾਡੇ ਕੋਲੇ ਆਏ ਸੀ, ਹਾਲਾਂਕਿ ਇਸ਼ਿਤਾ ਤਾਂ ਮੇਰੀ ਭਾਣਜੀ ਆ, ਮੋਨਿਕਾ ਮੇਰੀ ਭੈਣ ਆ। ਤੇ ਅੱਜ ਦੀਆਂ ਇਹ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਉਸ ਵਾਹਿਗੁਰੂ ਦੀ, ਉਸ ਅੱਲਾ ਦੀ, ਉਸ ਰਾਮ ਦੀ, ਉਸ ਭਗਵਾਨ ਦੀ ਕਿਰਪਾ ਹੋਈ ਆ, ਅੱਜ ਇਸ਼ਿਤਾ ਭੈਣ ਸਾਡੀ ਤੇ ਭਾਣਜੀ ਸਾਡੀ ਬਹੁਤ ਠੀਕ ਆ ਹੁਣ। ਪਹਿਲਾਂ ਤਾਂ ਇਹ ਬੋਲਦੀ ਨਹੀਂ ਸੀ, ਸਾਇਲੈਂਟ ਰਹਿੰਦੀ ਸੀ, ਚੁੱਪ ਸੀ, ਬੈਠੀ ਰਹਿੰਦੀ ਸੀ, ਐਦਾਂ ਐਦਾਂ ਬਸ ਕਰੀ ਜਾਣਾ ਬੈੱਡ ਤੇ ਬੈਠਿਆ। ਹੁਣ ਹੱਸਦੀ ਖੇਡਦੀ ਆ, ਗੱਲਾਂ ਕਰਦੀ ਆ। ਹੁਣ ਪੜ੍ਹਨ ਵੀ ਲੱਗਣਾ ਹਨਾ, ਸਕੂਲੇ ਲੱਗਣਾ ਨਾ, ਕਾਲਜ। ਹਾਂ, ਮੋਨਿਕਾ ਭੈਣ ਵੀ ਬਿਲਕੁਲ ਠੀਕ ਆ। ਮੋਨਿਕਾ ਭੈਣ ਚਾਹੁੰਦੀ ਆ ਮੈਂ ਜਾਵਾਂ ਵਾਪਸ, ਜਾ ਕੇ ਆਪਣਾ ਜਿਹੜਾ ਇਹਨਾਂ ਦਾ ਮੈਡੀਟੇਸ਼ਨ ਸੈਂਟਰ ਖੋਲ੍ਹਿਆ ਹੋਇਆ ਸੀ, ਉਹਨੂੰ ਦੁਬਾਰਾ ਰਨ ਕਰਾਂ, ਚਲਾਵਾਂ, ਹਨਾ। ਪਰ ਉੱਥੇ ਸਪੋਰਟ ਦੀ ਲੋੜ ਆ, ਲੋਕਲ ਉੱਥੋਂ ਦੇ ਜਿਹੜੇ ਕੋਈ ਭੈਣ ਭਰਾ ਨੇ ਕੋਈ, ਉਹ ਸਾਡੇ ਨਾਲ ਜੁੜਨ। ਇੱਕ ਇਹਦੇ ਜਿਹੜੇ ਕੁਲੀਗ ਨੇ ਭੈਣ ਦੇ ਨਾਲ, ਜਿਵੇਂ ਸਵਾਮੀ ਜੀ ਨੇ, ਜਿਨ੍ਹਾਂ ਦੇ ਬਹੁਤ ਜ਼ਿਆਦਾ ਭਗਤ ਨੇ, ਜਿਨ੍ਹਾਂ ਦੇ ਕਰਕੇ ਇਹਨਾਂ ਨੇ ਇਹ ਰਾਹ ਚੁਣਿਆ ਸੀ, ਹਨਾ। ਬਾਇਓਲੋਜੀ ਦੇ ਪ੍ਰੋਫੈਸਰ ਸੀਗੇ ਭੈਣ ਜੀ, ਰਿਟਾਇਰਮੈਂਟ ਲੈ ਕੇ ਇਹਨਾਂ ਨੇ ਇੱਕ ਐਸਾ ਰਾਹ ਚੁਣਿਆ ਸੀ ਵੀ ਪਹਾੜਾਂ ਦੇ ਵਿੱਚ ਜਾ ਕੇ ਮੈਂ ਇੱਕ ਇਕਾਂਤਵਾਸ ਦੇ ਵਿੱਚ ਰਹਿ ਕੇ ਲੋਕਾਂ ਦਾ ਵੀ ਮੈਡੀਟੇਸ਼ਨ ਕਰਾਵਾਂਗੀ ਤੇ ਖੁਦ ਵੀ ਕਰਾਂਗੀ। ਉਸ ਤੋਂ ਪਹਿਲਾਂ ਬਹੁਤ ਲੰਬੇ ਟਾਈਮ ਤੋਂ ਮੈਡੀਟੇਸ਼ਨ ਨਾਲ ਜੁੜੇ ਵੀ ਹੋਏ ਸੀ ਮੋਨਿਕਾ ਭੈਣ। ਤੇ ਹੁਣ ਸਮਾਂ ਬੀਤਦਾ ਗਿਆ, ਚਾਰ ਪੰਜ ਸਾਲ ਇਹ ਉੱਥੇ ਇਕੱਲੇ ਜੰਗਲ ਦੇ ਵਿੱਚ ਰਹੇ, ਨਾਲ ਇਹਨਾਂ ਨੇ ਗਾਂ ਰੱਖੀ ਹੋਈ ਸੀ ਉੱਥੇ ਕਾਨਾ, ਜਿਹਦੇ ਨਾਲ ਇਹਨਾਂ ਦਾ ਇੰਨਾ ਪਿਆਰ ਸੀ, ਇੰਨਾ ਮਤਲਬ ਅਟੈਚਮੈਂਟ ਸੀ, ਉਹਨੂੰ ਹਰ ਟਾਈਮ ਨਾਲ ਰੱਖਣਾ। ਤੇ ਉਹਨਾਂ ਨੇ ਵੀ, ਉਹਨਾਂ ਨੂੰ ਆਪਾਂ ਡੌਗੀ ਕਹਿ ਸਕਦੇ ਹਾਂ, ਪਰ ਇਹਨਾਂ ਲਈ ਉਹ ਭਗਵਾਨ ਸੀ।
ਭਗਵਾਨ।
ਦੋਨਾਂ ਮਾਵਾਂ ਧੀਆਂ ਦੀ ਜ਼ਿੰਦਗੀ ਪਤਾ ਨਹੀਂ ਕਿੰਨੀ ਵਾਰੀ ਉਹਨਾਂ ਨੇ ਬਚਾਈ ਆ, ਕਿਉਂਕਿ ਉੱਥੇ ਜੰਗਲ ਦੇ ਵਿੱਚ ਰਹਿੰਦੇ ਸੀ, ਉੱਥੇ ਚੀਤੇ ਸੀ, ਉੱਥੇ ਜੰਗਲੀ ਬਿੱਲੇ ਸੀ, ਉੱਥੇ ਬਾਘ ਸੀ, ਪਰ ਇਹ ਮਾਵਾਂ ਧੀਆਂ ਦੋਨੋਂ ਉਹਨਾਂ ਦੋ ਵਫਾਦਾਰ ਜਾਨਵਰਾਂ ਕਰਕੇ ਸੇਫ ਰਹੀਆਂ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀਆਂ ਰੀਲਾਂ ਵਗੈਰਾ, ਵੀਡੀਓ ਵਗੈਰਾ ਫੇਸਬੁੱਕ ਤੇ, YouTube ਤੇ ਦੇਖੀਆਂ ਇਹਨਾਂ ਦੇ ਕੁਲੀਗਸ ਨੇ ਜਿਹੜੇ, ਉਹਨਾਂ ਨੇ, ਤਾਂ ਉਹਨਾਂ ਨੇ ਇਹਨਾਂ ਨਾਲ ਸੰਪਰਕ ਕੀਤਾ, ਮਿਲ ਕੇ ਆਏ, ਦੇਖ ਕੇ ਆਏ। ਉਹਨਾਂ ਨੇ ਜਦੋਂ ਦੇਖਿਆ ਵੀ ਇਹਨਾਂ ਦੀ ਹਾਲਤ ਠੀਕ ਨਹੀਂ ਹੈਗੀ, ਹਾਲਾਂਕਿ ਇਹਨਾਂ ਦੇ ਹਿਸਾਬ ਨਾਲ ਉਹ ਬਿਲਕੁਲ ਸਹੀ ਸੀ ਹਾਲਤ। ਭੈਣ ਕਹਿੰਦੀ ਵੀ ਮੈਂ ਜਿਉਣਾ ਹੀ ਉਸ ਤਰ੍ਹਾਂ ਚਾਹੁੰਦੀ ਸੀ, ਮੇਰੀ ਮਰਜ਼ੀ ਸੀ ਵੀ ਮੈਂ ਆਪਣਾ ਪੈਸਾ ਧੇਲਾ ਸਾਰਾ ਖਰਚ ਕੇ ਉੱਥੇ ਜਗ੍ਹਾ ਲਈ, ਉੱਥੇ ਮੈਂ ਆਪਣੇ ਰਹਿਣ ਦਾ ਇੰਤਜ਼ਾਮ ਕੀਤਾ। ਗੱਡੀ ਤੁਸੀਂ ਦੇਖੀ ਹੋਣੀ ਆ, ਉੱਥੇ ਹੀ ਖੜੀ ਅੱਜ ਵੀ ਪਹਾੜਾਂ ਦੇ ਵਿੱਚ, ਜਿੱਥੇ ਅਸੀਂ ਤੁਰ ਕੇ ਜਾਣਾ ਵੀ ਸਾਡੇ ਲਈ ਮੁਸ਼ਕਿਲ ਸੀ, ਇਹ ਭੈਣ ਉੱਥੇ ਗੱਡੀ ਲੈ ਕੇ ਗਏ ਹੋਏ ਸੀਗੇ। ਪਰ ਉਸ ਤੋਂ ਬਾਅਦ ਉੱਥੇ ਭੂਖਲਨ ਹੋਈ ਤੇ ਉਹ ਡਿੱਗ ਪਏ ਪਹਾੜ ਭੂੜ, ਰਸਤੇ ਬੰਦ ਹੋ ਗਏ। ਪਹਿਲਾਂ ਉੱਥੇ ਗੱਡੀ ਜਾਂਦੀ ਵੀ ਸੀਗੀ। ਤੇ ਫਿਰ ਚਲੋ ਉਹਨਾਂ ਵੀਰਾਂ ਨੇ ਸਾਡੇ ਨਾਲ, ਸ਼ੇਖਰ ਜੀ ਹੁਣੀ, ਹੋਰ ਸਾਰਿਆਂ ਨੇ ਸੰਪਰਕ ਕੀਤਾ, ਤਾਂ ਅਸੀਂ ਉੱਥੇ ਗਏ। ਸਾਡਾ ਪਰਿਵਾਰ ਦਾ ਉੱਥੇ ਕਿੱਦਾਂ ਉੱਥੇ ਪਹੁੰਚਿਆ, ਤੁਸੀਂ ਦੇਖੀ ਵੀਡੀਓ, ਕਿੱਦਾਂ ਅਸੀਂ ਇਹਨਾਂ ਦੋਨਾਂ ਮਾਵਾਂ ਧੀਆਂ ਨੂੰ ਉੱਥੋਂ ਲੈ ਕੇ ਆਏ, ਮੋਨਿਕਾ ਭੈਣ ਨੂੰ ਤੇ ਇਸ਼ਿਤਾ ਭਾਣਜੀ ਨੂੰ ਸਾਡੀ ਨੂੰ। ਤਾਂ ਫਿਰ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਹਿੱਸਾ ਬਣੇ ਭੈਣ। ਅੱਜ ਮੋਨਿਕਾ ਭੈਣ ਬਿਲਕੁਲ ਠੀਕ ਨੇ, ਤੰਦਰੁਸਤ ਨੇ, ਚੜ੍ਹਦੀ ਕਲਾ 'ਚ ਨੇ। ਸਾਡੇ ਨਾਲ ਸੇਵਾ ਹੀ ਨਹੀਂ ਕਰਾਉਂਦੇ, ਸਾਨੂੰ ਗਾਈਡ ਵੀ ਕਰਦੇ ਨੇ, ਸਾਨੂੰ ਸਮਝਾਉਂਦੇ ਵੀ ਨੇ, ਸਾਡੇ ਵਿੱਚ ਇੱਥੇ ਕੋਈ ਗਲਤੀ ਕੋਈ ਕਮੀ ਹੁੰਦੀ ਉਹ ਵੀ ਦੱਸਦੇ ਨੇ। ਤੇ ਇਦਾਂ ਹੀ ਹੁਣ ਇਸ਼ਿਤਾ ਭੈਣ ਭਾਣਜੀ ਵੀ ਸਾਡੀ ਬਹੁਤ ਠੀਕ ਹੋ ਗਈ, ਪਹਿਲਾਂ ਤੇ ਚੁੱਪ ਰਹਿੰਦੀ ਸੀ, ਹੁਣ ਅੱਜ ਇਹਦਾ ਪਹਿਲਾ ਬਰਥਡੇ ਆ ਸੁਪਨਿਆਂ ਦੇ ਘਰ ਦੇ ਵਿੱਚ, ਤੇ ਜਿਹੜਾ ਇਹ ਸਾਡੇ ਨਾਲ ਮਨਾ ਰਹੀ ਆ। ਹਨਾ ਇਸ਼ਿਤਾ, ਖੁਸ਼ ਆ ਤੂੰ? ਚਲੋ ਫਿਰ ਹੈਪੀ ਬਰਥਡੇ ਫਿਰ ਇੱਕ ਵਾਰੀ ਕਰਦੀ ਆ। Happy birthday to you, happy, ਬੋਲ ਕੇ ਬੋਲ ਕੇ, happy birthday to you, ਇਹ ਸਾਡੇ ਲਈ ਇੱਕ ਵੱਡੀ ਗੱਲ ਆ ਜਿਹੜਾ ਇਸ਼ਿਤਾ ਭੈਣ ਇੰਨੀ ਗੱਲ ਸਮਝ ਰਹੀ ਆ, ਮੰਨ ਰਹੀ ਆ, ਕਰ ਰਹੀ ਆ, ਹਨਾ।
ਇੱਕ ਇੱਥੇ ਬੱਚਿਆਂ ਵਾਸਤੇ ਤੇ ਲੇਡੀਜ਼ ਵਾਸਤੇ ਇੱਕ ਟੀਵੀ ਉਹ ਮੇਰੀ ਤਰਫੋਂ ਲਗਵਾਇਆ ਜਾਵੇ।
ਠੀਕ ਆ, ਲਵਾ ਦਾਂਗੇ।
ਐਲ ਸੀ ਡੀ, ਐਲ ਈ ਡੀ ਜਿੰਨੀ ਵੀ ਜਿਹੜਾ ਵੀ ਖਰਚਾ ਹੋਏਗਾ ਨਾ, ਉਹ ਵੀ ਮੈਂ ਦੇਣਾ।
ਚਲੋ ਠੀਕ, ਐਲ ਸੀ ਡੀ ਲਵਾ ਦਾਂਗੇ, ਐਲ ਸੀ ਡੀ
ਇੱਕ ਇੱਕ ਹੋਰ ਹੈਗਾ, ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ, ਤੁਸੀਂ ਮੇਰੀ ਇੰਨਾ ਕੀਤੀ ਹੈ, ਮੈਂ ਬੜੀ ਖੁਸ਼ ਹੁੰਦੀ ਹਾਂ ਅੱਜ।
ਜੀ।
ਪਹਿਲੇ ਮੈਨੂੰ ਥੋੜ੍ਹਾ ਜਿਹਾ ਲੱਗਦਾ ਸੀ, ਲੇਕਿਨ ਹੁਣ ਮੈਂ ਬੜੀ ਖੁਸ਼ ਹੁੰਦੀ ਹਾਂ ਬਈ ਅਸੀਂ ਚਾਹੁੰਦੇ ਹਾਂ ਤੁਸੀਂ ਜਦੋਂ ਛੱਡ ਕੇ ਆਓਗੇ ਨਾ, ਮੈਨੂੰ ਪਤਾ ਤੁਸੀਂ ਸੇਵਾ ਕਰੋਗੇ, ਹੋਰ ਕੋਈ ਨਹੀਂ ਹੈਗਾ।
ਜੀ
ਮੈਂ ਦੇਖ ਚੁੱਕੀ, ਇੰਨਾ ਟਾਈਮ ਹੋ ਗਿਆ, ਸ਼ੇਖਰ ਨੇ ਫਸਾਉਣ ਦਾ ਕੰਮ ਕੀਤਾ ਸੀ, ਤੁਹਾਨੂੰ ਵੀ ਪਤਾ।
ਬਿਲਕੁਲ।
ਨਹੀਂ ਤਾਂ ਤੁਸੀਂ ਠੀਕ ਕਹਿ, ਜਦੋਂ ਕਹਿ ਤਾਂ ਠੀਕ ਹੋ ਗਿਆ, ਉਸ ਟਾਈਮ ਮੈਨੂੰ ਲੈ ਜਾਣਾ ਚਾਹੀਦਾ ਸੀ। ਅਗਰ ਮੰਨ ਲਓ ਤੁਸੀਂ ਮੇਰੀ ਮੇਰੀ ਸਹਾਇਤਾ ਕਰਨਾ ਚਾਹੁੰਦੇ, ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ ਸੀ ਨਾ, ਨਹੀਂ ਲੈਣ ਕੇ ਆਏ।
ਹੂੰ ਅਸੀਂ ਪੂਰੀ ਮਦਦ ਕਰਾਂਗੇ।
ਤੁਸੀਂ ਸਹਾਇਤਾ ਕਰਨੀ ਹੈ, ਤੁਸੀਂ ਮਦਦ ਕਰਿਓ। ਤੁਸੀਂ ਮੇਰੇ ਵੀਰ ਹੋ, ਮੰਮੀ ਤੁਹਾਡੀ ਮੇਰੀ ਮੰਮੀ ਹੈਗੀ ਹੈ। ਮੈਨੂੰ ਮਤਲਬ ਇੱਕ ਮਿੰਟ ਮਿਲ ਗਿਆ।
Thank you ਭੈਣ।
ਮੈਂ ਪ੍ਰੋਮਿਸ ਕਰਦੀ ਹਾਂ, ਇੱਕ ਮਹੀਨੇ ਮੈਂ ਇੱਥੇ ਆਪ ਰਹਿ ਕੇ ਸੇਵਾ ਕਰਕੇ ਜਾਇਆ ਕਰਾਂਗੀ। ਜਦੋਂ ਇਹਦੀ ਮੈਰਿਜ ਹੋ ਗਈ ਨਾ, ਮੈਂ ਪੂਰੀ ਤਰ੍ਹਾਂ ਦੇ ਉੱਧਰ ਵੀ ਕਰਾਂਗੀ ਸੇਵਾ, ਇੱਧਰ ਵੀ ਜੁੜੀ ਰਹਾਂਗੀ।
ਹੂੰ thank
promise ਕਰਦੀ ਹਾਂ, ਇੱਕ ਮਹੀਨਾ ਤਾਂ ਮੈਂ ਪੱਕਾ ਹੀ ਲਾਇਆ ਕਰੂੰਗੀ ਇੱਧਰ।
Thank you ਭੈਣ, thank
ਉੱਥੇ ਦੀ ਸੇਵਾ ਕਰਵਾਉਣ 'ਚ ਤੁਸੀਂ ਹੈਲਪ ਕਰੋ ਸਾਡੀ ਮੈਡੀਟੇਸ਼ਨ ਆਸ਼ਰਮ।
you. ਪੂਰੀ ਪੂਰੀ ਕੋਸ਼ਿਸ਼ ਕਰਾਂਗੇ, ਪੂਰੀ ਕੋਸ਼ਿਸ਼ ਕਰਾਂਗੇ।
ਹਾਂ, ਕਿਉਂਕਿ ਇਹ ਮਿਲ ਕੇ ਹੀ ਚੱਲਦਾ ਹੈ ਇਹ ਪਰਿਵਾਰ।
Thank ਬਿਲਕੁਲ ਕਰਾਂਗੇ।
ਤੁਸੀਂ ਵੀ ਤੁਸੀਂ ਵੀ ਟੈਂਟਾਂ ਤੋਂ ਸ਼ੁਰੂ ਕੀਤਾ ਸੀ। ਇਹ ਅੱਜ ਮੈਨੂੰ ਇਹਦਾ ਦਿਲ ਇਹਨੂੰ ਹਾਂ, ਫਿਰ ਕੀ ਫਰਕ ਪੈਂਦਾ, ਰੱਬ ਨੇ ਕਰਨਾ।
ਤੁਸੀਂ ਵੀ ਟੈਂਟਾਂ ਤੋਂ ਸ਼ੁਰੂ ਕਰਿਆ ਉੱਥੇ। ਆ ਲੈ ਇਸ਼ਿਤਾ ਫੜ ਲੈ, ਫੜੋ ਮੋਨਿਕਾ ਭੈਣੇ, ਬੱਚੇ ਫੜੋ, ਕੇਕ ਕਟਾਓ।
ਹਾਂਜੀ।
ਇਸ਼ਿਤਾ happy birthday. Monika ਭੈਣੇ ਪਾਓ ਹੱਥ। Happy birthday to you. ਤਾੜੀਆਂ। ਅੱਜ ਇਸ਼ਿਤਾ ਤੇ ਮੋਨਿਕਾ ਭੈਣ ਦੇ ਜਨਮ ਦਿਨ ਤੇ ਸਾਡੇ ਭਾਜੀ ਵੀ ਆਏ ਹੋਏ ਨੇ, ਹਰਵੰਸ ਸਿੰਘ ਜੀ ਬਰਨਾਲੇ ਤੋਂ ਜੀ, ਤੇ ਭੈਣ ਵੀ ਸਾਡੇ ਰਾਣੀ ਭੈਣ ਜੀ ਹੁਣੀ ਆਏ ਹੋਏ ਨੇ। ਤੇ ਅੱਜ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ, ਪਹਿਲਾਂ ਦੀਦੀ ਆ ਫੜਾਓ ਤੁਸੀਂ, ਮੋਨਿਕਾ ਭੈਣੇ ਖਵਾਓ ਇਹਨੂੰ, ਤੇ ਤੂੰ ਆਪਣੀ ਮੰਮੀ ਨੂੰ ਖਵਾ। ਇਸ਼ਿਤਾ ਫੜ, ਮੰਮਾ ਨੂੰ ਖਵਾ ਦੇ। ਹੂੰ ਕਲੈਪਿੰਗ। ਤੇ ਬਹੁਤ thank you ਭੈਣੇ।
ਆ ਮੇਰੇ ਵੀਰ ਨੂੰ ਜਿੰਦਾ ਰਵੇ ਵੀਰ ਮੇਰਾ, ਦੂਜਿਆਂ ਦੀ ਹੈਲਪ ਕਰਦਾ ਰਵੇ, ਸਾਰੀ ਉਮਰ ਤੁਹਾਡਾ ਨਾਮ ਰਵੇ,
ਹੂੰ thank you ਭੈਣੇ, thank you ਭੈਣ ਜੀ,
ਵੱਧਦਾ ਰਵੇ ਵਧੀਆ।
Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਜਿਹੜੀ ਗੱਦਿਆਂ ਦੀ ਸੇਵਾ ਵਾਸਤੇ ਆਪਾਂ ਸੰਗਤ ਨੂੰ ਬੇਨਤੀ ਕੀਤੀ ਸੀ, ਪੋਸਟ ਵੀ ਸ਼ੇਅਰ ਕੀਤੀ ਸੀ, ਤਿੰਨ ਸੌ ਗੱਦਾ ਸਲੀਪ ਬਿੱਲ ਕੰਪਨੀ ਦਾ ਇਹ ਗੱਦਾ ਮੰਗਾਇਆ ਸੀ ਜੀ, ਜਿਹੜਾ ਚਾਰ ਇੰਚ ਮੋਟਾ ਸੀਗਾ ਤੇ ਬੱਤੀ ਡੈਂਸਿਟੀ ਦਾ ਸੀਗਾ ਇਹ ਗੱਦਾ, ਤੇ ਇਹਦੀ ਅਠੱਤੀ ਸੌ ਰੁਪਈਆ ਕੀਮਤ ਪਈ ਆ ਨਾ ਜੀ ਆਪਾਂ ਨੂੰ, ਹਨਾ ਜੀ? ਕਿੰਨੇ ਦਾ ਪਿਆ ਜੀ?
ਛੱਤੀ ਸੌ ਰੁਪਏ ਦਾ ਜੀ।
ਛੱਤੀ ਸੌ ਰੁਪਏ ਦਾ। ਛੱਤੀ ਸੌ ਰੁਪਏ ਦਾ ਸਾਨੂੰ ਇੱਕ ਗੱਦਾ ਪਿਆ ਜੀ ਇਹ। ਤੇ ਇਹ ਬੇਨਤੀ ਕੀਤੀ ਸੀ ਭੈਣਾਂ ਭਰਾਵਾਂ ਨੂੰ ਵੀ ਜੇ ਕੋਈ ਪੰਜ, ਕੋਈ ਦਸ ਗੱਦੇ, ਕੋਈ ਪੰਦਰਾਂ ਗੱਦਿਆਂ ਦੀ ਕੋਈ ਸੇਵਾ ਕਰਾ ਸਕਦਾ ਤਾਂ ਤਿੰਨ ਸੌ ਗੱਦਾ ਚਾਹੀਦਾ ਸੀ ਆਪਾਂ ਨੂੰ। ਤੇ ਉਸ ਦਿਨ ਪੋਸਟ ਪਾਤੀ ਸੀ, ਕੁਛ ਵੀਰਾਂ ਦੇ ਫੋਨ ਵੀ ਆਏ ਸੀਗੇ। ਬਾਹਠ ਕੁ ਹਜ਼ਾਰ ਰੁਪਈਆ ਹਨਾ, ਤਰੇਹਠ ਹਜ਼ਾਰ ਰੁਪਈਆ ਉੱਥੇ ਜਮ੍ਹਾਂ ਵੀ ਹੋ ਗਿਆ ਸੀ ਵੀਰੇ ਉਹਨਾਂ ਕੋਲੇ ਦੁਕਾਨ ਤੇ। ਧੰਨਵਾਦ ਕਰਦੇ ਹਾਂ ਬਾਈ ਉਹਨਾਂ ਦਾ ਜਿਨ੍ਹਾਂ ਨੇ ਆਰਡਰ ਕੀਤਾ ਹੋਇਆ ਸੀ ਸਾਡਾ। ਹਜੇ ਬਾਹਠ ਹਜ਼ਾਰ ਰੁਪਈਆ ਹੀ ਪਹੁੰਚਿਆ ਇਹਨਾਂ ਕੋਲੇ ਤੇ ਇਹਨਾਂ ਨੇ ਸਾਨੂੰ ਤਿੰਨ ਸੌ ਗੱਦਾ ਇੱਥੇ ਪਹੁੰਚਦਾ ਕਰਤਾ ਵਾ। ਤੇ ਅਸੀਂ ਹੋਰ ਵੀ ਜਿਹੜੇ ਭੈਣ ਭਰਾ ਨੇ ਸਾਡੇ ਨਾਲ ਜੁੜੇ ਹੋਏ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉੱਥੇ ਤੁਸੀਂ, ਤੁਹਾਡਾ ਦਫ਼ਤਰ ਹੈਗਾ
ਭਾਰਤ ਨਗਰ ਚੌਂਕ, ਡਾਇਮੰਡ ਫਰਨੀਚਰਸ।
ਭਾਰਤ ਨਗਰ ਚੌਂਕ ਦੇ ਵਿੱਚ ਡਾਇਮੰਡ ਫਰਨੀਚਰ 'ਚ ਆ ਇਹਨਾਂ ਦਾ ਬਾਈ ਹੁਣਾਂ ਦਾ ਆਫਿਸ ਆ ਉੱਥੇ। ਉੱਥੋਂ ਇਹ ਸਾਡੇ ਕੋਲੇ ਗੱਦਾ ਪਹੁੰਚਿਆ ਤਿੰਨ ਸੌ। ਉੱਥੇ ਤੁਸੀਂ ਸਿੱਧੀ ਸੇਵਾ ਕੋਈ ਜਮ੍ਹਾਂ ਕਰਾ ਸਕਦੇ ਹੋ, ਕੋਈ ਦਸ, ਪੰਦਰਾਂ, ਵੀਹ, ਜਿੰਨੀ ਵੀ ਤੁਹਾਨੂੰ ਪ੍ਰਮਾਤਮਾ ਨੇ ਹਿੰਮਤ ਬਖਸ਼ੀ ਆ ਉਹਨਾਂ ਗੱਦਿਆਂ ਦੀ। ਇਹ ਅੰਦਰ ਪਹਿਲਾਂ ਤਾਂ ਮੰਜੇ ਲਾਏ ਹੋਏ ਸੀ ਸਾਡੇ, ਤੁਸੀਂ ਦੇਖਿਆ ਦੌਣ ਵਾਲੇ ਜਿਹੜੇ ਨਾਈਲੋਨ ਦੇ ਮੰਜੇ ਹੁੰਦੇ ਆਮ ਘਰਾਂ ਦੇ ਵਿੱਚ ਆਪਣੇ, ਉਹੀ ਮੰਜਾ ਵਰਤਦੇ ਸੀ ਅਸੀਂ। ਹੁਣ ਅਸੀਂ ਸਾਰੇ ਮੰਜੇ ਚੱਕ ਕੇ ਨਵੀਂ ਬਿਲਡਿੰਗ ਦੇ ਵਿੱਚ ਸਾਰੇ ਬੈੱਡ ਲਗਾ ਰਹੇ ਹਾਂ। ਤੇ ਨਵੀਂ ਬਿਲਡਿੰਗ ਦੇ ਵਿੱਚ ਜਿਹੜੇ ਤਿੰਨ ਫਲੋਰ ਆ ਉਹ ਤਾਂ ਆਲਮੋਸਟ ਭਰ ਗਏ ਨੇ। ਇੱਕ ਥੱਲੇ ਵਾਲਾ ਫਲੋਰ ਬੀਬੀਆਂ ਦੇ ਕੋਲੇ ਆ, ਇੱਕ ਉੱਪਰਲੇ ਫਲੋਰ ਦੀ ਅੱਧੀ ਬਿਲਡਿੰਗ ਬੀਬੀਆਂ ਕੋਲੇ ਆ, ਤੇ ਬਾਕੀ ਡੇਢ ਫਲੋਰ ਬੀਬੀਆਂ ਕੋਲੇ ਭਰ ਗਿਆ ਤੇ ਡੇਢ ਫਲੋਰ ਬਾਪੂਆਂ ਦੇ ਵੀਰਾਂ ਦੇ ਨਾਲ ਭਰ ਗਿਆ। ਤੇ ਇੱਕ ਫਲੋਰ ਹਜੇ ਹੋਰ ਆ ਜਿਹੜਾ ਉਹ ਵੀਰਾਂ ਤੇ ਬਜ਼ੁਰਗਾਂ ਵਾਸਤੇ ਹੁਣ ਤਿਆਰ ਪਿਆ, ਬਸ ਆ ਗੱਦੇ ਲੱਗਣਗੇ ਤੇ ਉਸ ਤੋਂ ਬਾਅਦ ਉੱਪਰ ਰਿਹਾਇਸ਼ ਹੋਣੀ ਸ਼ੁਰੂ ਹੋ ਜੂ ਜਿਹੜੇ ਥੱਲੇ ਸਾਡੇ ਮੈਂਬਰ ਰਹਿੰਦੇ ਨੇ। ਤੇ ਹੁਣ ਇਹ ਗੱਦਿਆਂ ਦੇ ਕਵਰ ਚੜ੍ਹਨਾ, ਰੈਕਸਨ ਦਾ ਕਵਰ ਚੜ੍ਹਨਾ, ਜਿਵੇਂ ਲੈਦਰ ਹੁੰਦੀ ਆ ਉੱਦਾਂ ਦੇ ਕਵਰ। ਅੱਗੇ ਪਿਛਲੀ ਵਾਰ ਵੀ ਅਸੀਂ ਗੱਦੇ ਜਿਹੜੇ ਤਿਆਰ ਕਰਾਏ ਸੀਗੇ ਉਦੋਂ ਵੀ ਕਰੀਬ ਡੇਢ ਸੌ ਗੱਦਾ ਤਿਆਰ ਕਰਾਇਆ ਸੀ, ਬੈੱਡ ਲੱਗੇ ਹੋਏ ਆ ਥੱਲੇ ਵਾਲੇ ਪਾਸੇ, ਤੇ ਉਹ ਵੀ ਅਸੀਂ ਇੱਥੇ ਹੀ ਤਿਆਰ ਕਰਾਇਆ ਸੀ। ਮਜ਼ਬੂਤ ਆ, ਬਹੁਤ ਵਧੀਆ ਗੱਦੇ ਬਣੇ ਆ ਉਹ। ਤੇ ਇਸ ਵਾਰ ਵੀ ਅਸੀਂ ਇਹੀ ਸੋਚਿਆ ਸੀ ਵੀ ਆਪਾਂ ਆਪਣੇ ਹੱਥੀਂ ਤਿਆਰ ਕਰਵਾਉਣੇ ਆ। ਤੇ ਰੈਕਸਨ ਵੀ ਚਾਹੀਦੀ ਆ ਸਾਨੂੰ ਜਿਹੜਾ ਗੱਦਿਆਂ ਤੇ ਕਵਰ ਚਾੜਨਾ ਵਾ, ਉਹ ਵੀ ਅਸੀਂ ਲੁਧਿਆਣੇ ਤੋਂ ਹੀ ਜਵਾਹਰ ਨਗਰ ਕੈਂਪ ਤੋਂ ਉੱਥੋਂ ਰੈਕਸਨ ਲੈਣੀ ਆ। ਉਹਦੇ ਬਾਰੇ ਵੀ ਜੇ ਕੋਈ ਭੈਣ ਭਰਾ ਸਾਡੇ ਨਾਲ ਸਪੋਰਟ ਕਰਨੀ ਚਾਹੁੰਦਾ ਤਾਂ ਉਹ ਵੀ ਅਸੀਂ ਤੁਹਾਨੂੰ ਗਾਈਡ ਕਰ ਦਾਂਗੇ ਕਿਹੜੀ ਦੁਕਾਨ ਤੋਂ ਲੈ ਰਹੇ ਆ, ਉੱਥੋਂ ਆਪਾਂ ਉਹ ਰੈਕਸਨ ਵੀ ਲਿਆ ਕੇ ਦੇ ਸਕਦੇ ਆ। ਇਹ ਗੱਦਿਆਂ ਦਾ ਜਿਹੜਾ ਟੋਟਲ ਬਿੱਲ ਬਣਿਆ ਵਾ ਤਿੰਨ ਸੌ ਗੱਦਾ ਵਾ, ਛੱਤੀ ਸੌ ਰੁਪਏ ਦੇ ਹਿਸਾਬ ਨਾਲ ਵੀਰੇ ਉਹਨਾਂ ਨੇ ਲਾਇਆ ਵਾ, ਤੇ ਸੱਤ ਲੱਖ ਸੱਠ ਹਜ਼ਾਰ ਦਾ ਇਹ ਆ। ਟੋਟਲ ਕਿੰਨਾ ਬਣਿਆ ਵੀਰੇ? ਦੇਖਿਓ ਲਾਸਟ ਬਿੱਲ ਕਿੱਥੇ ਆ।
ਇੱਕ ਆਹ ਹੈਗਾ ਜੀ।
ਹਾਂ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦਾ ਬਿੱਲ ਇੱਕ ਆ ਜੀ, ਤੇ ਸੱਤ ਲੱਖ ਸੱਠ ਹਜ਼ਾਰ ਰੁਪਏ ਦਾ ਬਿੱਲ ਇੱਕ ਆ। ਗਿਆਰਾਂ ਲੱਖ ਚਾਲੀ ਹਜ਼ਾਰ ਰੁਪਏ ਦੇ ਜਿਹੜੇ ਇਹ ਇਕੱਲੇ ਗੱਦੇ ਆ ਜਿਹੜੇ ਇਹ ਹੋਏ ਨੇ ਕੰਪਲੀਟ। ਹਾਂਜੀ, ਗਿਆਰਾਂ ਲੱਖ ਰੁਪਏ ਦੇ, ਗਿਆਰਾਂ ਲੱਖ ਕਿੰਨੇ?
ਗਿਆਰਾਂ ਗਿਆਰਾਂ ਲੱਖ ਚਾਲੀ ਹਜ਼ਾਰ ਦੇ।
ਗਿਆਰਾਂ ਲੱਖ ਚਾਲੀ ਹਜ਼ਾਰ ਦੇ। ਤੇ ਇਹ ਜ਼ਰੂਰ ਤੁਸੀਂ ਉੱਥੇ ਵੀਰ ਉਹਨਾਂ ਦੀ ਦੁਕਾਨ ਤੇ ਸੰਪਰਕ ਕਰਕੇ ਜਿੰਨਾ ਕੁ ਵੀ ਕੋਈ ਭੈਣ ਭਰਾ ਹਿੱਸਾ ਪਾ ਸਕਦਾ ਤਾਂ ਜ਼ਰੂਰ ਸਾਡੀ ਸਪੋਰਟ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।